ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਉਮੀਦ ਹੈ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਯਾਰ, ਇਸ ਚੈਨਲ ਨੂੰ ਸਾਰੇ ਜਣੇ ਸਬਸਕ੍ਰਾਈਬ ਕਰੋ ਤੇ ਫੇਸਬੁੱਕ ਤੇ ਜਾ ਕੇ ਫੋਲੋ ਕਰੋ। ਇਸ ਚੈਨਲ ਦਾ ਲਿੰਕ ਮੈਂ ਡਿਸਕ੍ਰਿਪਸ਼ਨ 'ਚ ਪਾਤਾ ਹੈ। ਉੱਥੇ ਜਾ ਕੇ ਲਿੰਕ ਨੂੰ ਕਲਿੱਕ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਆਪਣੇ ਯਾਰਾਂ ਦੋਸਤਾਂ ਤੋਂ ਵੀ ਕਰਵਾਓ। ਤੁਹਾਡੇ ਇੱਕ ਇੱਕ ਸਬਸਕ੍ਰਾਈਬ ਦੇ ਨਾਲ ਬੜਾ ਹੌਸਲਾ ਵੱਧਦਾ ਹੈ। ਤੇ ਆਇਓ ਵੀਡੀਓ ਸਟਾਰਟ ਕਰਦੇ ਹਾਂ। ਅਸੀਂ ਤੇ ਸਾਰੇ ਠੀਕ ਠਾਕ ਹਾਂ ਜੀ, ਉਮੀਦ ਹੈ ਤੁਸੀਂ ਠੀਕ ਠਾਕ ਰਹੋਗੇ ਤੇ ਹੋਵੋਗੇ ਵੀ ਠੀਕ ਹੈ। ਤੇ ਅੱਜ ਕਹਿੰਦੇ ਨੇ ਜੀ ਅਮਨ ਜੀ ਆ ਰਹੇ ਨੇ ਤੇ ਉਹ ਪਿੱਛੋਂ ਹੀ ਨਾ ਕਿ ਵਲੌਗ ਬਣਾਉਂਦੇ ਆ ਰਹੇ ਨੇ, ਠੀਕ ਹੈ ਨਾ? ਉਹ ਬਹੁਤ ਜ਼ਰੂਰੀ ਹੈ, ਠੀਕ ਹੈ। ਉਹ ਇਹਨਾਂ ਦੇ ਘਰ ਮਿਲਣ ਗਿਲਣ ਹਾਲ ਚਾਲ ਨਹੀਂ ਕੁਛ ਵੀ ਕਰਨ ਆ ਰਹੇ। ਪਤਾ ਕੀ ਚੱਕਰ ਹੈ, ਜਦੋਂ ਦਾ HIMANI ਤੇ ਮਯੰਕ ਦਾ ਸਿਸਟਮ ਜਿਹਾ ਹੋਇਆ ਨਾ, ਉਦੋਂ ਦਾ ਚਾਰੇ ਪਾਸੇ ਵੀਆਂ ਦੀ ਕਮੀ ਚ ਆ ਰਹੀ ਹੈ। ਉਸ ਕਮੀ ਨੂੰ ਥੋੜ੍ਹਾ ਜਿਹਾ ਪੂਰਾ ਕਰਨ ਲਈ ਇਹ HIMANI ਕੋਲ ਆਉਣ ਡਏ ਨੇ ਤੇ HIMANI ਵੀ ਆਖਣ ਡਈ ਵੀ ਵਲੋਗ ਬਣਾ ਬਣਾਉਂਦੇ ਆ ਰਹੇ ਨੇ। ਤੇ ਹੋਰ ਤੇ ਉਹਨਾਂ ਨੂੰ ਕੋਈ ਕੰਮ ਹੀ ਕੋਈ ਨੀ ਗਾ ਤੇ ਹੋਰ ਵਿਚਾਰੇ ਕਰਨ ਵੀ ਕੀ। ਜੋ ਜੋ ਤੁਸੀਂ ਕਰਨਾ ਹੈ ਨਾ, ਉਹ ਤੇ ਸਾਨੂੰ ਪਤਾ ਤੁਸੀਂ ਸ਼ੇਅਰ ਕਰਨਾ ਹੀ ਕਰਨਾ ਹੈ, ਪਰ ਵਿੱਚ ਇਹੋ ਜਿਹੀਆਂ ਚੀਜ਼ਾਂ ਹੁੰਦੀਆਂ ਜਿਹੜੀਆਂ ਆਪਾਂ ਸ਼ੇਅਰ ਨਹੀਂ ਕਰ ਸਕਦੇ, ਉਹ ਨਾ ਕਰਿਆ ਜੇ। ਕਿਤੇ ਬਾਥਰੂਮ ਵਾਲੀਆਂ ਚੀਜ਼ਾਂ ਨਾ ਸ਼ੇਅਰ ਕਰਨ ਲੱਗ ਜਿਆ ਜੀ, ਇੰਨੀ ਕੁ ਮਿਹਰਬਾਨੀ ਰੱਖਿਆ ਜੀ।
ਸੋ ਹੇ ਗਾਇਸ, ਕਿਵੇਂ ਹੋ ਤੁਸੀਂ ਸਾਰੇ? I hope ਕਿ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ। ਤੇ ਅਮਨ ਦੀਦੀ ਤੇ ਜਸ ਭਈਆ ਵੈਸੇ ਤਾਂ ਉਹ ਹਜੇ ਅੰਮ੍ਰਿਤਸਰ ਵਿੱਚ ਆ ਰਹੇ ਨੇ ਤੇ ਸ਼ਾਇਦ ਸਾਡੇ ਘਰ ਵੀ ਰੁਕਣਗੇ, ਪਰ ਉਹਨਾਂ ਦਾ ਆਪਣਾ ਵੀ ਘਰ ਹੈਗਾ ਉੱਥੇ ਤੇ ਉੱਥੇ ਦਾ ਮੇਨ ਉਹ ਰੁਕਣਗੇ। ਤੇ ਅੱਜ ਉਹ ਇੱਥੇ ਆਉਣਗੇ ਤੇ ਆਉਣਗੇ ਜਦੋਂ ਫਿਰ ਉਸ ਟਾਈਮ ਵੀ ਤੁਹਾਨੂੰ ਉਹਨਾਂ ਨਾਲ ਮਿਲਾਵਾਂਗੇ। ਵੈਸੇ ਤਾਂ ਉਹ ਵੀ ਉੱਧਰੋਂ ਵਲੋਗਿੰਗ ਕਰਦੇ ਪਏ ਨੇ ਤੇ ਦਿਨ ਵਿੱਚ ਜੋ ਜੋ ਕਰਾਂਗੇ ਮੈਂ ਤੁਹਾਡੇ ਸਾਰਿਆਂ ਨਾਲ ਸ਼ੇਅਰ ਕਰਾਂਗੀ ਤੇ ਤੁਸੀਂ ਸਾਰੇ। ਸੋ ਗਾਇਸ, ਇੱਕ ਚੀਜ਼ ਹੋਰ ਜੋ ਮੈਂ ਤੁਹਾਡੇ ਨਾਲ ਲਾਸਟ ਵਲੌਗ ਵਿੱਚ ਵੀ ਸ਼ੇਅਰ ਕੀਤੀ ਸੀ ਕਿ ਜੋ ਮੇਰੀ ਇੰਸਟਾਗ੍ਰਾਮ ਦੀ ਆਈਡੀ ਸੀ ਉਹ ਕਿਸੇ ਕਾਰਨ ਡਿਸੇਬਲ ਹੋ ਚੁੱਕੀ ਹੈ। ਅਸੀਂ ਕਾਫੀ ਕੋਸ਼ਿਸ਼ ਕੀਤੀ, ਤਿੰਨ ਕਰੋੜ ਰਿਪੋਰਟ ਮਰਾਈ ਹੈ ਕਿਸੇ ਨੇ। ਕੀ ਦੁਸ਼ਮਣੀ ਹੈ ਮੇਰੇ ਨਾਲ? ਤਿੰਨ ਕਰੋੜ ਰਿਪੋਰਟ ਮਰਵਾਈ ਹੈ ਕਿਸੇ ਨੇ, ਉਹਦੀ ਵੀ ਕੋਸ਼ਿਸ਼। ਇੰਸਟਾਗ੍ਰਾਮ ਤੇ ਤੁਹਾਨੂੰ ਮੇਰੇ ਨਾਮ ਤੋਂ ਕੋਈ ਵੀ ਆਈਡੀ ਸ਼ੋ ਹੋ ਰਹੀ ਹੈ, ਤੁਸੀਂ ਉਹਦੇ ਤੇ ਆਪਣਾ ਕੋਈ ਵੀ ਰਿਸਪੌਂਸ ਨਾ ਦੇਵੋ। ਤੁਸੀਂ ਉਸ ਆਈਡੀ ਤੇ ਮੈਸੇਜ ਕਰਦੇ ਹੋ, ਉਸ ਤੋਂ ਬਾਅਦ ਤੁਸੀਂ ਮੈਨੂੰ ਸਨੈਪਚੈਟ ਤੇ ਮੈਸੇਜ ਕਰਕੇ ਦੱਸਦੇ ਪਏ ਹੋ ਕਿ ਤੁਹਾਡੀ ਆਈਡੀ ਤੋਂ ਇਹ ਮੈਸੇਜ ਆ ਰਿਹਾ, ਤੁਸੀਂ ਇੱਦਾਂ ਕਿਉਂ ਕਹਿ ਰਹੇ ਹੋ? ਉਹਦੇ ਵਿੱਚ ਕਿਸੇ ਵੀ ਆਈਡੀ ਤੇ ਮੈਸੇਜ ਨਾ ਕਰੋ, ਕਿਉਂਕਿ ਅਗਰ ਮੈਂ ਉਸ ਆਈਡੀ ਦੀ ਹੋਲਡਰ ਹੈ ਹੀ ਨਹੀਂ ਤੇ ਫਿਰ ਤੁਸੀਂ ਮੈਨੂੰ ਕਿੱਦਾਂ ਕਹਿ ਸਕਦੇ ਹੋ ਕਿ
ਇਹ ਕਹਿ ਰਹੀ ਹੈ ਵੀ ਮੈਂ ਆਈਡੀਆਂ ਆ ਦੋ ਤਿੰਨ ਬਣਾਈਆਂ ਹਨ, ਉਹ ਸਾਰੀਆਂ ਮੇਰੀਆਂ ਨੇ ਨਾ ਬੈਨ ਹੋ ਚੁੱਕੀਆਂ ਨੇ, ਵੀ ਕਿਸੇ ਨੇ ਸਟ੍ਰਾਈਕਾਂ ਮਰਵਾਤੀਆਂ ਹਨ। ਤੇ ਸਟ੍ਰਾਈਕਾਂ ਪਤਾ ਕਿੰਨੀਆਂ ਮਰਵਾਈਆਂ ਹਨ? ਤਿੰਨ ਕਰੋੜ। ਉਹ ਬੀਬਾ, ਪੌਣੇ ਤਿੰਨ ਕਰੋੜ ਤੇ ਪੰਜਾਬ ਦੀ ਆਬਾਦੀ ਏ, ਤੇਰੇ ਤੇ ਕਿੰਨੇ ਤਿੰਨ ਕਰੋੜ ਸਟ੍ਰਾਈਕਾਂ ਮਰਵਾਤੀਆਂ ਨੇ। ਉਹ ਝੂਠ ਵੀ ਜੇ ਮਾਰਨਾ ਹੁੰਦਾ ਨਾ, ਥੋੜਾ ਬਹੁਤਾ ਵੇਖ ਲਿਆ ਕਰੋ, ਠੀਕ ਹੈ? ਤੁਸੀਂ ਤੇ ਭੈਣ ਚੋ ਡਾਲੇ ਹੀ ਲਾਈ ਲਗੇ ਜਾਂਦੇ ਹੋ। ਤਿੰਨ ਕਰੋੜ ਤੇ ਪੰਜਾਬੀਆਂ ਦੀ ਆਬਾਦੀ ਨਹੀਂ ਹੈਗੀ ਪੰਜਾਬ ਦੇ ਵਿੱਚ, ਤੇ ਤੂੰ ਕਿਹੜੇ ਹਿਸਾਬ ਨਾਲ ਆਖਣ ਡਈ ਹੈ? ਨਾਲੇ ਅਸੀਂ ਤੇ ਕੋਈ ਸਟ੍ਰਾਈਕ ਨਹੀਂ ਮਰਵਾਈ ਹੈਗੀ, ਠੀਕ ਹੈ ਕਿ ਨਹੀਂ? ਤਿੰਨ ਕਰੋੜ ਦੇ ਵਿੱਚੋਂ ਤੇ ਇੱਕ ਤੇ ਕਮ ਸੇ ਕਮ ਮੈਂ ਤੇ ਘੱਟ ਹੋਇਆ ਨਾ। ਤੂੰ ਕਿਹੜੇ ਬੇਸ ਤੇ ਤਿੰਨ ਕਰੋੜ ਦਾ ਨਾਂ ਲੈਣ ਡਈ ਹੈ? ਹੱਦ ਏ, ਝੂਠ ਦੀ ਵੀ ਕੋਈ ਸੀਮਾ ਹੁੰਦੀ ਹੈ। ਹੈਂ? ਹੁਣ ਜੇ ਤੈਨੂੰ ਅਗਲੇ ਨੇ ਫਰੂਟ ਨਹੀਂ ਸੀ ਲੈ ਕੇ ਦਿੰਦਾ, ਰੋਟੀ ਨਹੀਂ ਸੀ ਖਵਾਉਂਦਾ, ਤੇ ਇਹਦਾ ਮਤਲਬ ਇਹ ਥੋੜਾ ਵੀ ਤੁਸੀਂ ਹੁਣ ਝੂਠ ਹੀ ਬੋਲਣਾ ਸ਼ੁਰੂ ਕਰ ਦੋਗੇ। ਅਗਲੇ ਨੇ ਉਹ ਵੀ ਤੁਹਾਡਾ ਝੂਠ ਜਿਹੜਾ ਬੇਨਕਾਬ ਕਰਕੇ ਰੱਖ ਦਿੱਤਾ। ਉਹ ਬੀਬਾ ਰਿਪਲਾਈ ਇਹਨਾਂ ਕੀ ਦੇਣਾ, ਗਾਲਾਂ ਹੀ ਕੱਢਣੀਆਂ ਨੇ। ਹੈਂ? ਚੱਲ ਇੰਨਾ ਕੁ ਫਾਇਦਾ ਕਰ ਦਿੱਤਾ, ਜਿਹੜੀ ਉਹ ਆਈਡੀ ਤੇ ਇਹਨਾਂ ਤੈਨੂੰ ਸਮਝ ਕੇ ਗਾਲਾਂ ਕੱਢਣੀਆਂ ਹਨ, ਹੁਣ ਉਹ ਚੱਲ ਨਹੀਂ ਕੱਢਦੇ ਹੈਗੇ। ਉਹਨਾਂ ਨੂੰ ਹੁਣ ਤੂੰ ਦੱਸ ਹੀ ਦਿੱਤਾ ਵੀ ਉਹ ਆਈਡੀਆਂ ਜਿਹੜੀਆਂ ਨਕਲੀ ਨੇ, ਨਹੀਂ ਤੈਨੂੰ ਸਮਝ ਕੇ ਉਹ ਤੋਲੇ ਲਾਈ ਲੱਗੇ ਜਾਂਦੇ ਹਨ।
ਜਿੰਨਾ ਵੀ ਸਾਨੂੰ ਵੇਟ ਸੀ, ਉਹ ਫਾਈਨਲੀ ਇੱਥੋਂ ਤੁਰੇ ਆ ਰਹੇ ਨੇ।
ਓ ਵਾਹ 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 ਵਾਹ, ਹਿਮਾਨੀ, ਸਤਿ ਸ੍ਰੀ ਅਕਾਲ।
ਹੋਰ ਠੀਕ ਆ?
ਸਤਿ ਸ੍ਰੀ ਅਕਾਲ।
ਵੇਖੋ ਕਿੰਨਾ ਚਾਅ ਏ। ਵੀਡੀਓ ਬਣਾਉਣੀ ਤੇ ਬੜੀ ਜ਼ਰੂਰੀ ਹੈ ਨਾ, ਹੋਰ ਭਾਵੇਂ ਸਾਰੇ ਕੰਮ ਰਹਿ ਜਾਣ, ਪਰ ਗੱਲ ਤੇ ਇਹ ਵੀ ਸਾਲਾ ਆਏ ਹੀ ਉਹ ਵੀਡੀਓ ਕਰਕੇ ਨੇ, ਵੀਡੀਓ ਬਣਾਉਣ ਤੇ ਆਏ ਨੇ, ਹੋਰ ਮਿਲਣ ਗਿਲਣ ਥੋੜਾ ਆਏ ਨੇ। ਤੇ ਆ ਵੇਖੋ ਕੀ ਕਰਨ ਕੀ ਡਏ ਨੇ। ਉਹ ਵੇਖ ਤੂੰ ਭੈਣ ਚੋ ਫੋਨ ਫੜਿਆ ਏ, ਇਹ ਨਹੀਂ ਵੀ ਹੈਗਾ।
ਹੋਰ ਠੀਕ ਹੈ? ਉਹ ਬੜੀ ਛੋਟੀ ਲੱਗੀ ਜਾਂਦੀ ਹੈ ਨਾ।
ਇਹ ਛੋਟੀ ਹੋ ਗਈ।
ਇਹ ਛੋਟੀ ਹੋ ਗਈ, ਇੱਥੇ ਆ ਗਿਆ ਨਾ। ਹਿਮਾਨੀ ਮਿਲ ਪਈ ਸਾਨੂੰ, ਸ਼ੁਕਰ ਆ।
ਉਧਰ ਵੀ ਵਲੌਗ ਬਣਦਾ ਪਿਆ।
ਉਹ ਅੰਦਰ ਹੀ ਵਲੌਗ ਬਣਦਾ ਪਿਆ ਹੈ।
ਉਹ ਵੇ ਮਿਲੇ ਅਜੇ ਐ ਨਹੀਂ, ਦੂਜੀ ਨੇ ਫੋਨ ਖੋ ਕੇ ਫਟਾਫਟ ਬਣਾਉਣ ਲੱਗ ਗਈ ਏ। ਕਮਾਲ ਹੋਈ ਪਈ ਏ। ਆਹੋ, ਉਧਰ ਵੀ ਬਣਦਾ ਪਿਆ ਵਲੌਗ। ਕਮਾ
ਹਾਂ, ਸਮਾਨ ਵੀ ਆ ਗਿਆ।
ਤੇ
ਆ ਆ ਸਾਡੀਆਂ ਪਲੇਟਾਂ ਆ। ਆਹ ਪਲੇਟ ਵੱਡੀ ਹਿਮਾਨੀ ਦੀ ਆ।
ਕਿਉਂ? ਹਾਂ, ਹਿਮਾਨੀ ਨੂੰ ਭੁੱਖ ਲੱਗੀ ਹੋਣੀ ਹੈ ਨਾ।
ਹਿਮਾਨੀ ਨੇ ਖਾਣਾ ਖਾਣਾ।
ਹੈ
ਹਿਮਾਨੀ ਨੂੰ ਭੁੱਖ ਲੱਗੀ ਹੋਣੀ ਹੈ
ਹਾਂ,
ਹੋਰ ਮਨ
ਨਾ।
ਅੱਛਾ, ਤੁਸੀਂ ਡਾਇਲੌਗ ਮਾਰਿਆ ਨਹੀਂ ਹੈਗਾ।
ਹੂੰ,
ਓਹੋ ਹਾਂ, ਹਿਮਾਨੀ ਤਾਂ ਹੀ ਚੁੱਪ ਹੀ। ਇਹ ਨਾ ਬੋਲਦੀ ਨਹੀਂ ਪਈ ਜਦੋਂ ਤੁਸੀਂ ਆਏ, ਇਹਨੂੰ ਭੁੱਖ ਲੱਗੀ ਲੱਗ ਗਈ ਸਮਝ, ਮੈਨੂੰ ਚੇਤਾ ਭੁੱਲ
ਹਾਂ,
ਸਹੀ ਗੱਲ ਹੈ,
ਗਿਆ ਸੀਗਾ।
ਇਹ ਹਮੇਸ਼ਾ ਜਦੋਂ ਭੁੱਖ ਲੱਗਦੀ ਹੁੰਦੀ ਆ ਉਦੋਂ ਚੁੱਪ ਕਰ ਜਾਂਦੀ ਆ।
ਹਾਂ,
ਪਰ ਇੱਥੇ ਮੈਂ ਬੋਲਦੀ ਆ।
ਅੱਛਾ, ਬੋਲਦੀ ਆ, ਬਸ ਠੀਕ ਆ ਫੇਰ ਹੁਣ ਬੋਲੀ ਜਾਣਾ, ਠੀਕ ਹੈ।
ਹੂੰ,
ਪਰ ਇਹ ਨਹੀਂ ਸੁਣਿਆ ਨਾ ਬੋਲਦੇ
ਯੈਸ,
ਹਾਂ,
ਹਨਾ।
ਆ ਬੋਲਦੀ ਪਈ ਆ।
ਬੋਲਦੇ ਪਈ ਆ?
ਤੇ ਹੋਰ
ਬਾਕੀ ਵਲੌਗ ਤੋਂ ਬਾਅਦ ਵੇਖਾਂਗੇ ਬੋਲਦੇ ਕਿ ਨਹੀਂ। ਅਸੀਂ ਚੋਰੀ ਚੋਰੀ ਵਲੌਗ ਬਣਾਵਾਂਗੇ।
ਵੇਖ ਲਿਓ, ਹੁਣ ਤਾਂ ਬੋਲਣਾ ਹੀ ਹੈ।
ਹਾਂ, ਬੋਲਦੇ ਹੀ ਆ। ਹੁਣ ਅੰਦਰ ਜਾਊਗਾ, ਆਪੇ ਬੋਲਣਾ ਹੀ ਹੈ।
ਤੇ ਹੋਰ ਤੇ ਹੋਰ ਕੀ, ਹੁਣ ਪੈਟਰੋਲ ਪਾਣਾ ਨਾ ਗੱਡੀ 'ਚ।
ਹਾਂ, ਹੋਰ ਹੋਰ ਦੱਸ।
ਉਹ ਖਾਣ ਵੀ ਬੁਲਟ ਲੱਗੀ ਆ।
ਅੱਛਾ,
ਬੁਲਟ ਵਾਂਗੂ ਭੱਜਣਾ ਨੇ, ਬੁਲਟ ਵਾਂਗੂ।
ਇੱਕ ਇਹ ਇਹ ਆਈਟਮ ਆ, ਉਹਦਾ ਨਾਮ ਆ ਬੁਲਟ, ਹੈ ਨਾ? ਸੋ ਬੁਲਟ ਖਾ ਕੇ ਫਿਰ
ਬੁਲ
ਚੀਜ਼ ਰੋਲ ਤੇ ਬੁਲੇਟ।
ਆਵਾਜ਼ ਆ ਕਰੂਗੀ ਮਨੀ।
ਯੈਸ, ਬੁਲਟ ਵਾਂਗਰ।
ਤੇ ਇਹ ਦੋਨੋਂ ਸੇਮ ਸੇਮ ਲੱਗੀ ਜਾਂਦੇ ਪਏ ਨੇ ਵੈਸੇ।
ਅਸੀਂ ਸਾਰੇ ਹੀ ਲੱਗਦੇ ਪਏ ਸੇਮ ਮੈਨੂੰ ਲੱਗਦਾ।
ਇਹ ਸਾਰੇ ਹੀ ਭਾਲੂ ਹੈਗੇ ਆ। ਚਲੋ ਨਾ ਵਲੌਗ ਦੇ ਚੱਕਰ 'ਚ ਰਹਿਣਾ, ਖਾਓ ਤੁਸੀਂ ਵੀ।
ਠੀਕ ਆ।
ਦਾ ਹਿਮਾਨੀ ਦੇ ਦਾ ਕਿਸੇ ਦਾ ਵੀ ਇੱਕ ਵੀ ਬੋਲ ਨਹੀਂ ਹੈਗਾ ਇਸ ਵਲੌਗ ਦੇ ਵਿੱਚ। ਆ ਵੇਖ ਲਓ, ਜਿੱਥੇ ਆ ਖਾਣ ਡਏ ਨੇ, ਚਾਹ ਪਾਣੀ ਪੀਣ ਡਏ ਨੇ, ਉੱਥੇ ਬਿਲਕੁਲ ਨਹੀਂ ਬੋਲਣ ਡਏ ਹੈਗੇ ਉਹ, ਤੇ ਨਾ ਹੀ ਉਹਨਾਂ ਨੂੰ ਬੋਲਣ ਦਿੱਤਾ ਜਾਂਦਾ। ਦੋਵੇਂ ਜੀ ਇਹ ਬੋਲਣ ਡਏ ਨੇ, ਠੀਕ ਹੈ ਕਿ ਨਹੀਂ? ਤਾਂ ਬੋਲਣ ਡਏ ਨੇ, ਇਹਨਾਂ ਨੂੰ ਪਤਾ ਹੈ ਵੀ ਜਿਹੜੇ ਕੰਮ ਤੇ ਆਪਾਂ ਆਏ ਆ, ਜੇ ਉਹ ਕੰਮ ਪੂਰਾ ਨਾ ਹੋਇਆ ਤੇ ਫਿਰ ਫਾਇਦਾ ਕੀ ਹੋਇਆ ਆਉਣ ਦਾ। ਇਸ ਕਰਕੇ ਦੋਵੇਂ ਜਣੇ ਆਪ ਹੀ ਬੋਲੀ ਜਾਣ ਡਏ ਨੇ, ਠੀਕ ਹੈ ਨਾ? ਇਹਦੀ ਮਾਂ ਦੀ ਸ਼ਕਲ ਵੇਖਿਆ, ਇਹਦੀ ਮਾਂ ਦੀ ਸ਼ਕਲ ਤੋਂ ਵੇਖੋ ਵੀ ਤੁਹਾਨੂੰ ਲੱਗਦਾ ਵੀ ਉਹ ਖੁਸ਼ ਹੋਵੇ ਵੀ ਇਹਨਾਂ ਦੇ ਆਉਣ ਤੇ? ਉਹਨੂੰ ਪਤਾ ਹੈ ਵੀ ਮੇਰੀ ਧੀ ਦਾ ਘਰ ਉਜਾੜਨ ਵਾਲੇ ਸਭ ਤੋਂ ਵੱਡੇ ਇਹ ਨੇ, ਵੀ ਇਹਨਾਂ ਦਾ ਵਿੱਚ ਹੱਥ ਹੈਗਾ ਹੀ ਹੈਗਾ। ਹੁਣ ਤੇ ਹੁਣ ਪੋਚੇ ਲਾਉਣ ਲਈ ਘਰ ਆ ਗਏ ਨੇ।
ਹੈ।
ਸੰਤਰੇ।
ਸੰਤਰੇ ਤੂੰ ਠੰਡ ਚ ਖਾਣੇ ਹੁਣ ਸੰਤਰੇ।
ਸੰਤਰੇ ਸਵੇਰੇ ਕੱਲ ਧੁੱਪੇ ਬਹਿ ਕੇ ਖਾਵਾਂਗੇ।
ਧੁੱਪੇ ਬਹਿ ਕੇ ਖਾਣ।
ਸੰਤਰੇ ਰੰਗੀ ਤੇ ਆਪ ਬਣੇ ਹੋਏ ਹੋ।
ਹੈ।
ਤੇ ਹੋਰ।
ਨਹੀਂ ਨਹੀਂ, ਸੰਤਰੇ ਥੋੜੇ ਹੋਰ ਕਲਰ ਦੇ ਹੁੰਦੇ ਆ।
ਔਰੇਂਜ ਕਲਰ ਹੁੰਦਾ ਹੈ।
ਪਰ ਥੋੜੇ ਜਿਹੇ ਲੱਗਦੇ ਪਏ ਹੋ।
ਨਾ, ਮੈਂ ਸੰਤਰੇ ਤੋਂ ਦੂਰ ਹੀ ਚੰਗਾ।
ਮੈਂ ਸੰਤਰਾ ਤੋਂ ਬਗੈਰ ਹੀ ਚੰਗਾ।
ਹਾਂ, ਤੇ ਹੁਣ ਆਪਾਂ ਚੱਲੀਏ ਹਨਾ।
ਠੀਕ ਹੈ, ਚਲੋ।
ਪਰ ਇਹ ਤਾਂ ਲੈ ਕੇ ਆਏ ਨੇ, ਮਯੰਕ ਜੂ ਤੈਨੂੰ ਕੋਈ ਫਰੂਟ ਨਹੀਂ ਸੀ ਲੈ ਕੇ ਦਿੰਦਾ ਹੁੰਦਾ, ਠੀਕ ਹੈ ਕਿ ਨਾ? ਇਹ ਵੀ ਗਲਤ ਆਈਟਮ ਲੈ ਕੇ ਆਏ ਨੇ, ਇਹਨਾਂ ਤੋਂ ਵੀ ਗਲਤੀ ਹੋਈ ਹੈ, ਗਲਤ ਆਈਟਮ ਲੈ ਕੇ ਆਏ ਨੇ। ਇਹਨਾਂ ਨੂੰ ਕੁਝ ਹੋਰ ਆਈਟਮ ਲੈ ਕੇ ਆਉਣੀ ਚਾਹੀਦੀ ਸੀ ਤੇਰੇ ਵਾਸਤੇ। ਸੰਤਰੇ ਦੇ ਅੱਗੇ ਠੰਡੇ ਹੁੰਦੇ ਨੇ।
ਕਿਉਂ?
ਹੈ।
ਪਤਾ ਸ਼ਾਇਦ ਦੇਰ ਬਾਅਦ ਮਿਲੇ ਨਾ ਤਾਂ ਕਰਕੇ।
ਐ ਐ ਕਰੀ ਜਾਂਦੀ ਹੈ।
ਐਦਾਂ ਵੀ ਨਹੀਂ ਕਰਦੀ ਸੀ।
ਇਹ ਤੇ ਭਈਆ ਨੇ ਕੁਝ ਜ਼ਿਆਦਾ ਹੀ ਕਰਤਾ।
ਅੱਛਾ, ਜ਼ਿਆਦਾ ਹੋ ਗਿਆ, ਚਲੋ ਕੋਈ ਨਹੀਂ।
ਇਹ ਜ਼ਿਆਦਾ ਹੋ ਗਿਆ।
ਜਿੱਦਾਂ ਜਿੱਦਾਂ ਸ਼ਰਮੀਲੀ ਦੁਲਹਨ ਹੁੰਦੀ ਹੈ
ਆਓ, ਇਹ ਉਹ ਕਰ ਦਿੰਦੇ, ਉਹ ਘੁੰਡ ਕੱਢ ਦਿੰਦੇ ਇਹਦੀਆਂ ਹਨਾ।
ਹਾਂ, ਉਹ ਵਾਲੀ।
ਪੁਰਾਣੇ ਜ਼ਮਾਨੇ ਦੀਆਂ।
ਹਾਂ।
ਠੀਕ ਹੈ, ਠੀਕ ਹੈ, ਚੰਗਾ ਤਾਨਿਸ਼, ਓਕੇ, bye Bye bye, ਮਿਲਦੇ ਆ ਆਪਾਂ ਫਿਰ।
ਤੂੰ ਘੁੰਡ ਦਾ ਕੱਢ ਕੈਪ ਦਾ। Bye bye.
ਹਾਂਜੀ ਹਾਂਜੀ।
ਪਹਿਚਾਣ ਲਿਆ ਮੈਨੂੰ?
ਹਾਂਜੀ ਹਾਂਜੀ, ਪਛਾਣ ਲਿਆ।
ਸਾਰੀਆਂ ਗੱਲਾਂ ਬਾਤਾਂ ਕਰਕੇ ਤੇ ਕਹਿੰਦੇ ਪਹਿਚਾਨ ਲਿਆ।
ਮੈਂ ਪਹਿਚਾਣ ਲਿਆ। ਚਲੋ, ਇਹ ਛੇ ਫੁੱਟ ਦਾ ਇਹ।
ਹਿਮਾਨੀ, ਤੈਨੂੰ ਇਹਦੇ ਨਾਲ ਬੰਨ ਦੇਣਾ ਆਪਾਂ।
ਨਾ ਨਾ, ਨਹੀਂ ਨਹੀਂ
ਨਾ ਨਾ, ਹਿਮਾਨੀ ਹੁਣੇ ਉੱਠ ਨੂੰ ਫਿਰਦੀ ਹੈ, ਹਿਮਾਨੀ ਹੁਣੇ ਕਾਹਲੀ ਫਿਰਦੀ ਹੈ, ਹੁਣੇ ਬੰਨ ਦੋ ਮੈਨੂੰ।
ਉਹਨੇ ਕੀ ਕਰਨ ਲੱਗੀ ਆ?
ਹਿਮਾਨੀ, ਇੰਨਾ ਕਾਹਲਾ ਨਹੀਂ, ਇਹ ਲੋਹੜੀ ਬਹੁਤ ਦੂਰ ਹੈ।
ਹਾਂ, ਠੀਕ ਹੈ ਫਿਰ। ਅੱਛਾ ਜੀ, ਬਾਏ ਬਾਏ, ਮਿਲਦੇ।
ਹਿਮਾਨੀ ਪਹਿਲਾਂ ਐ ਡਿੱਗਣ ਲੱਗੀ
ਹੋ ਗਈ ਹੈ।
ਖੁਸ਼ੀ
ਸੀ, ਕੀ ਹੋ ਗਿਆ ਹਿਮਾਨੀ?
ਆਹੋ,
ਮਾਨੀ ਡਿੱਗੀ ਜਾਂਦੀ ਅੱਜ, ਕੀ ਹੋ ਗਿਆ?
ਖੁਸ਼ੀ ਜ਼ਿਆਦਾ ਹੋ ਗਈ ਹੈ ਨਾ ਮੈਨੂੰ।
ਹਿਮਾਨੀ ਤੇਰੇ ਹਜੇ ਕਈ ਬੁਲਟ ਬਣ ਲੱਗੀ ਮੈਂ।
ਬੁਲਟ ਕਾ ਜੀ ਤੇਰੇ ਤਾਂ ਬੁਲਟ ਖਾਧੀ ਅੱਜ।
ਅੱਜ ਬੁਲਟ ਤੁਸੀਂ ਅੱਜ ਨਾ, ਅੱਜ ਤੁਸੀਂ ਫੋਨ ਤੇ ਨਹੀਂ ਹੈਗੇ, ਤੁਸੀਂ ਮੇਰੇ ਸਾਹਮਣੇ ਹੈਗੇ ਹੋ।
ਅੱਗੇ ਫੋਨ ਤੇ ਲੜਾਈ ਹੁੰਦੀ ਹੈ, ਅੱਜ ਇੱਥੇ ਸਾਹਮਣੇ ਲੜਾਈ।
ਕੋਈ ਨਹੀਂ, ਸਵੇਰੇ ਗੱਲ ਕਰਾਂਗੇ ਤੇਰੇ ਨਾਲ,
ਹਾਂ, ਚਲੋ ਓਕੇ, ਬਾਏ ਬਾਏ ਸਾਰੇ ਵਿਊਅਰਸ
ਸਵੇਰੇ ਆ ਕੇ।
ਸਵੇਰੇ ਧੁੱਪ 'ਚ ਗੱਲ ਕਰਾਂਗੇ, ਸਵੇਰੇ ਧੁੱਪ ਚੜ ਜਾਣੀ ਹੈ।
ਨੂੰ।
ਹੈ।
ਹਾਂ,
ਹੁਣ ਅਸੀਂ ਵੇਖਣਾ ਭਈਆ ਦੀ ਭਵਿੱਖਬਾਣੀ ਸਹੀ ਹੁੰਦੀ ਕਿ ਨਹੀਂ।
ਚਲੋ ਚਲੀਏ ਹੁਣ। ਕਿੰਨੂੰ ਹੀ ਖਾਣੇ ਨੇ ਕਿੰਨੂੰ ਖਾਣੇ ਨੇ?
ਲੈ ਕੇ ਕਿੰਨੂ ਬੜੇ ਪਸੰਦ ਸਾਰਿਆਂ ਨੂੰ।
ਕਿੰਨੂ ਨਹੀਂ, ਸੰਤਰੇ ਖਾਵਾਂਗੇ, ਲੂਣ ਲਾ ਕੇ ਖਾਵਾਂਗੇ।
ਜਾਂਦਿਆਂ ਜਾਂਦਿਆਂ ਵੀ ਤੁਸੀਂ ਹਿਸਾਬ ਲਾ ਲਓ, ਇਹਨਾਂ ਦੇ ਅੱਖਾਂ ਵੀ ਕੈਮਰੇ ਦੇ ਵਿੱਚ ਨੇ। ਜਾਂਦਿਆਂ ਜਾਂਦਿਆਂ ਵੀ ਵੇਖੋ ਵੀ ਇਹਨਾਂ ਨੂੰ ਇਹ ਵੀ ਕਿਤੇ ਵਲੋਗ ਸ਼ਾਰਟ ਨਾ ਰਹਿ ਜੇ, ਵੀ ਕਿਤੇ ਕੋਈ ਇੱਕ ਦੋ ਮਿੰਟ ਛੋਟਾ ਨਾ ਵਲੋਗ ਰਹਿ ਜੇ ਕਿਸੇ ਤਰ੍ਹਾਂ। ਇਸੇ ਕਰਕੇ ਵੀ ਤੁਰਦਿਆਂ ਤੁਰਦਿਆਂ ਜਾਂਦਿਆਂ ਜਾਂਦਿਆਂ ਵੀ ਵੇਖ ਕਿੰਨਾ ਟਾਈਮ ਲਾ ਵੇਖ ਇਹਦਾ ਉਹ ਪਰਾਂ ਖੜਾ ਏ, ਘਰੋਂ ਬਾਹਰ ਨਿਕਲ ਗਏ ਵੀ ਭੈਣ ਚੋ ਮਗਰੋਂ ਲੈਣ। ਪਰ ਵੇਖ ਲੈ ਤੁਸੀਂ ਕਿੰਨਾ ਵੇਲਾ ਪੈਸੇ ਦਾ ਬੰਦੇ ਨੂੰ ਲਾਲਚ ਤੇ ਆ ਵਿਊਆਂ ਦਾ, ਕਮਾਲ ਦੀ ਗੱਲ ਏ।
ਲੋਕ ਜੋ ਮਰਜ਼ੀ ਕਹੀ ਜਾਣ, ਕੋਈ ਚੱਕਰ ਨਹੀਂ ਹੈ, ਕਹਿਣਾ ਤਾਂ ਬੜਾ ਕੁਛ ਹੈ ਲੋਕਾਂ ਨੇ।
ਸਾਨੂੰ ਪਤਾ। ਯੈਸ, ਬਿਲਕੁਲ ਸਹੀ ਗੱਲ।
ਸੋ ਬਾਕੀ ਜਿੱਥੇ ਪਿਆਰ ਹੁੰਦਾ ਆ, ਉੱਥੇ ਫਿਰ ਏਦਾਂ ਹੀ ਮਿਲਦੇ ਜੁਲਦੇ ਰਹਿਣਾ ਚਾਹੀਦਾ ਹੈ ਕਿ ਨਹੀਂ?
ਹੁਣੇ ਪਿਆਰ ਪਿਆਰ ਸਾਰਿਆਂ ਨੂੰ ਅੱਗੇ ਜਾ ਕੇ ਪਤਾ ਲੱਗੂਗਾ।
ਹਾਂ।
ਆ ਵੇਖ, ਆਹ ਮੁੱਦਾ ਛੇੜੀ ਹੁਣ ਇਹਨੇ ਜਿਹਦੇ ਵਾਸਤੇ ਇਹ ਆਏ ਸਨ। ਇਹਨਾਂ ਨੂੰ ਪਤਾ ਸੀ ਜੇ ਇਹਦੀ ਆਪਾਂ ਗੱਲ ਨਾ ਕਰਾਂਗੇ, ਆ ਟੌਂਟ ਨਾ ਮਾਰਾਂਗੇ ਤੇ ਵਲੋਗ ਸਾਡਾ ਅਧੂਰਾ ਰਹਿਣਾ। ਕਰ ਗਏ ਨਾ ਗੱਲ ਹੋਈ। ਬਾਕੀ ਜੋ ਲੋਕ ਮਰਜ਼ੀ ਕਹੀ ਜਾਣ, ਉਹ ਸਭ ਤੋਂ ਜ਼ਿਆਦਾ ਤੇ ਤੁਸੀਂ ਇਹਨਾਂ ਦੀ ਫੱਟੀ ਪੋਚੀ ਏ। ਲੋਕਾਂ ਨੂੰ ਭੈਣ ਚੋ ਕਿੱਧਰ ਤੇ ਵਕਤ ਪਏ ਨੇ। ਠੀਕ ਹੈ। ਸੋ ਭਰਾਵੋ, ਇੰਨੀ ਕੁ ਵੀਡੀਓ ਸੀ। ਵੀਡੀਓ ਵਧੀਆ ਲੱਗੇ ਤੇ ਲਾਈਕ ਸ਼ੇਅਰ ਜ਼ਰੂਰ ਕਰਿਆ ਜੇ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਫੇਸਬੁੱਕ ਤੇ ਜਾ ਕੇ ਫੋਲੋ ਕਰੋ। ਬਸ ਇੱਕੋ ਹੀ ਤੁਹਾਡੇ ਨਾਲ ਸ਼ਿਕਾਇਤ ਏ, ਜਿਹੜਾ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰਦੇ ਹੈਗੇ। ਯਾਰ ਥੋੜ੍ਹਾ ਬਹੁਤਾ ਸਾਥ ਦਿਓ ਤੁਸੀਂ ਵੀ, ਹਮਲਾ ਮਾਰੋ। ਇੱਧਰੋਂ ਆਪਾਂ ਵੀ ਇਹਨਾਂ ਦੀ ਫੱਟੀ ਪੂਰੀ ਰੱਖ ਕੇ ਪੋਚਾਂਗੇ, ਐਨ ਭਾਂਡਿਆਂ ਨੂੰ ਮਾਂਜ ਕੇ ਧਰਾਂਗੇ। ਜਿਹੜੇ ਜਿਹੜੇ ਅਸ਼ਲੀਲ ਹਰਕਤਾਂ ਵਲੋਗਾਂ ਦੇ ਵਿੱਚ ਕਰਦੇ ਨੇ ਤੇ ਜਿਹੜੇ ਆਪੋ ਆਪਣੀਆਂ ਜਨਾਨੀਆਂ ਨੂੰ ਵਿਖਾਉਂਦੇ ਨੇ, ਉਹਨਾਂ ਦੀ ਆਪਾਂ ਫੱਟੀ ਰੱਖ ਕੇ ਪੋਚਾਂਗੇ। ਬਸ ਤੁਸੀਂ ਬਣੇ ਰਿਹਾ ਜੀ ਨਾਲ। ਬਹੁਤ ਬਹੁਤ ਧੰਨਵਾਦ।